ਇੱਕ ਹੋਰ ਆਪਾਂ ਨਵੀਂ ਵੀਡੀਓ ਤੇ ਨਵੀਂ ਵੀਡੀਓ 'ਚ ਕੋਠੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਬਹੁਤ ਵਧੀਆ ਰੇਟ 'ਚ, ਬਹੁਤ ਵਧੀਆ ਏਰੀਆ 'ਚੋਂ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ। ਤੇ ਕੋਠੀ ਵੇਚਣ ਦਾ ਕਾਰਨ ਆ ਜਿਹੜੇ ਓਨਰ ਨੇ, ਉਹਨਾਂ ਦੇ ਜਿਹੜੇ ਜਵਾਕ ਨੇ, ਬੱਚੇ ਨੇ, ਉਹ ਬਾਹਰ ਪੱਕੇ ਨੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਕਿਸੇ ਵੀ ਏਰੀਏ 'ਚ ਕਿਤੋਂ ਵੀ ਤੁਹਾਡੇ ਕੋਲੇ ਕੋਠੀ ਹੈ ਜੀ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ ਆਪਣਾ 7380 ਪੂਰਾ 26173। ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ ਜਿਹੜੀ ਕੋਠੀ ਪਹੁੰਚੀ ਹੈ 8 ਮਰਲੇ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ। ਪੂਰੇ 8 ਮਰਲੇ ਆਪਾਂ ਨੂੰ ਜਗ੍ਹਾ ਮਿਲ ਜੂਗੀ ਤੇ ਜਿਹੜੀ ਜਗ੍ਹਾ ਆਪਾਂ ਨੂੰ ਮਿਲੂਗੀ ਆਹ ਰਜਿਸਟਰੀ ਵਾਲੀ ਜਗ੍ਹਾ ਜੀ। ਤੇ ਗੱਲਬਾਤ ਪੂਰੀ ਆਪਾਂ ਕਰਦੇ ਹਾਂ। ਸਾਹਮਣੇ ਪੋਰਚ ਆ ਗਿਆ ਜੀ ਤੇ ਕੋਠੀ ਦੇ ਫਰੰਟ ਤੇ ਥੋੜੀ ਜਿਹੀ ਜਗ੍ਹਾ ਛੱਡੀ ਹੋਈ ਆ। ਥੋੜਾ ਜਿਹਾ ਅੱਗੇ ਜਾ ਕੇ ਆਪਾਂ ਨੂੰ ਲਾਸਟ ਦੇ ਵਿੱਚ ਆਪਾਂ ਨੂੰ ਮਿਲ ਜੂਗਾ ਜੀ ਇੱਕ ਬਾਥਰੂਮ ਤੇ ਫਲੱਸ਼ ਅਟੈਚ ਹੈ ਜੀ। ਤੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ, ਵਧੀਆ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਜਿਹੜੀ ਕੰਧ ਹੈ ਜੀ ਮੇਨ ਗੇਟ ਵਾਲੀ, ਇਹ ਤੇ ਵੀ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ। ਬਾਕੀ ਰੰਗ ਸਾਰੇ ਕੋਠੀ ਹੋਈ ਹੈ, ਨੀਚੇ ਤੋਂ ਰੰਗ ਥੋੜਾ ਬਹੁਤਾ ਖਰਾਬ ਜ਼ਰੂਰ ਹੋਇਆ ਪਿਆ, ਪਰ ਉੱਪਰੋਂ ਸਾਰਾ ਕੁਝ ਵਧੀਆ ਪਿਆ। ਤੇ ਪੋਰਚ ਦੇ ਵਿੱਚ ਵੀ ਆਪਾਂ ਨੂੰ ਇੱਕ ਫਲੱਸ਼ ਮਿਲ ਜੂਗੀ ਸਾਹਮਣੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ। ਲੋਬੀ 'ਚ ਪਹੁੰਚ ਗਏ ਆਪਾਂ। ਲੋਬੀ 'ਚ ਐਂਟਰ ਹੋਣ ਸਾਰ ਪਹਿਲਾਂ ਆਪਾਂ ਨੂੰ ਇੱਕ ਕਮਰਾ ਮਿਲੂਗਾ ਜੀ, ਬੈੱਡਰੂਮ ਮਿਲੂਗਾ। ਆਹ ਜਿਹੜਾ ਬੈੱਡਰੂਮ ਹੈ, ਇਹਦੇ ਨਾਲ ਆਪਾਂ ਨੂੰ ਅਟੈਚ ਸਟੋਰ ਰੂਮ ਵੀ ਮਿਲੂਗਾ ਜੀ। ਤੁਹਾਨੂੰ ਮੈਂ ਅੰਦਰ ਸਟੋਰ 'ਚ ਵੀ ਲੈ ਕੇ ਚੱਲਦਾ। ਦੇਖੋ ਵਧੀਆ ਸਟੋਰ ਹੈ, ਸੈਲਫਾਂ ਉੱਪਰ ਬਣੀਆਂ ਹੋਈਆਂ ਨੇ। ਕੋਈ ਵੀ ਸਮਾਨ ਹੈ, ਕਿੰਨਾ ਵੀ ਸਮਾਨ ਹੈ, ਆਪਾਂ ਆਰਾਮ ਨਾਲ ਸਟੋਰ ਦੇ ਵਿੱਚ ਰੱਖ ਸਕਦੇ ਹਾਂ ਜੀ। ਬਾਕੀ ਜੇ ਆਪਾਂ ਨੀਚੇ ਦੀ ਗੱਲ ਕਰੀਏ ਫਰਸ਼ ਦੀ, ਤਾਂ ਸਾਰੇ ਕਿਤੇ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਜਿਹੜਾ ਪਹਿਲਾ ਬੈੱਡਰੂਮ ਸੀਗਾ, ਉਹਦੇ ਨਾਲ ਇੱਕ ਪਾਸੇ ਆਪਾਂ ਨੂੰ ਹੋਰ ਬੈੱਡਰੂਮ ਮਿਲ ਜੂਗਾ ਜੀ। ਆਹ ਬੈੱਡਰੂਮ ਵੀ ਤੁਸੀਂ ਦੇਖ ਲਓ, ਪੂਰਾ ਖੁੱਲਾ ਡੁੱਲਾ ਆਪਾਂ ਨੂੰ ਵਧੀਆ ਮਿਲ ਜੂਗਾ। ਜਿਹੜਾ ਇਹ ਬੈੱਡਰੂਮ ਹੈ ਜੀ, ਇਹਦੇ ਨਾਲ ਆਪਾਂ ਨੂੰ ਅਟੈਚ ਬਾਥਰੂਮ ਵੀ ਮਿਲ ਜੂਗਾ। ਬੈਕ ਸਾਈਡ ਆਪਾਂ ਨੂੰ ਥੋੜੀ ਜਗ੍ਹਾ ਮਿਲ ਜੂਗੀ ਓਪਨ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਉੱਪਰ ਇਹਨਾਂ ਨੇ ਜਾਲ ਪਾਇਆ ਹੋਇਆ ਰੋਸ਼ਨੀ ਵਾਸਤੇ। ਤੇ ਇਹਦੇ ਅਗਲੀ ਸਾਈਡ ਹੀ ਆਪਾਂ ਨੂੰ ਮਿਲੂਗਾ ਜੀ ਬਾਥਰੂਮ। ਬਾਥਰੂਮ ਤੁਸੀਂ ਦੇਖ ਲਓ, ਪੂਰਾ ਖੁੱਲਾ ਡੁੱਲਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ। ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਸਾਰਾ ਕੁਝ ਜੋੜੀਆਂ ਵਗੈਰਾ ਦਾ ਸਾਰਾ ਟੋਟਲ ਕੰਮ ਹੋਇਆਗਾ। ਤੇ ਤੁਹਾਨੂੰ ਕੋਠੀ ਦੀ ਵੀਡੀਓ ਮੈਂ ਦਿਖਾਈ ਰਿਹਾ ਜੀ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਨਾਲ ਦੀ ਨਾਲ ਕਮੈਂਟ ਕਰਦੇ ਰਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਲਾਈਕ ਸ਼ੇਅਰ ਵੀ ਕਰ ਦਿਓ, ਵੀਡੀਓ ਨੂੰ ਲਾਈਕ ਵੱਧ ਤੋਂ ਵੱਧ ਕਰ ਦਿਓ। ਕੋਠੀ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਦੱਸਿਓ ਲਾਜ਼ਮੀ ਜੀ।
ਤੇ ਹੁਣ ਆਪਾਂ ਕਿਚਨ ਦੇ ਵਿੱਚ ਪਹੁੰਚ ਗਏ। ਕਿਚਨ ਤੁਸੀਂ ਦੇਖ ਲਓ, ਨੀਚੇ ਟਾਈਲਾਂ ਲੱਗੀਆਂ ਹੋਈਆਂ ਨੇ, ਜਿਹੜੀ ਸੈਲਫ ਬਣੀ ਹੋਈ ਹੈ, ਸੈਲਫ ਤੇ ਗ੍ਰੇਨਾਈਟ ਪੱਥਰ ਲੱਗਿਆ ਹੋਇਆ ਹੈ। ਤੇ ਕੋਠੀ ਦਾ ਜਿਹੜਾ ਨਕਸ਼ਾ ਬਹੁਤ ਵਧੀਆ ਇਹਨਾਂ ਨੇ ਬਣਵਾਇਆ ਹੋਇਆ ਹੈ। ਸਾਰਾ ਕੁਝ ਆਪਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਮਿਲ ਜੂਗਾ ਤੇ ਸਾਰਾ ਕੁਝ ਤੁਹਾਨੂੰ ਆਪਾਂ ਦਿਖਾਵਾਂਗੇ, ਕੱਲੀ ਕੱਲੀ ਚੀਜ਼, ਕੱਲਾ ਕੱਲਾ ਕਮਰਾ। ਇੱਕ ਆ ਗਿਆ ਜੀ, ਆਹ ਕਮਰਾ ਵੀ ਦੇਖੋ ਤੁਸੀਂ, ਠੀਕ ਬਣਿਆ ਹੋਇਆ ਜੀ। ਲੰਬਾਈ ਤਾਂ ਕਾਫੀ ਹੈ ਪਰ ਚੌੜਾਈ ਇਹਦੀ ਥੋੜੀ ਜਿਹੀ ਘੱਟ ਹੈ। ਤੇ ਤੁਹਾਨੂੰ ਮੈਂ ਦਿਖਾ ਦਿੰਦਾ ਸਾਰਾ ਕੁਝ। ਜਿਹੜਾ ਆਹ ਕਮਰਾ ਜੀ, ਇਹਦੇ ਨਾਲ ਆਪਾਂ ਨੂੰ ਅਟੈਚ ਵੀ ਮਿਲ ਜੂਗਾ ਤੁਹਾਨੂੰ, ਜਿਵੇਂ ਕਿ ਮੈਂ ਦਿਖਾਈ ਰਿਹਾ। ਤੇ ਵਧੀਆ ਪੂਰਾ ਬਣਿਆ ਹੋਇਆ ਜੀ, ਸਾਰਾ ਕੁਝ ਹੀ ਕੰਪਲੀਟਡ, ਡਬਲ ਡੋਰ ਆਪਾਂ ਨੂੰ ਲੱਗੇ ਹੋਏ ਮਿਲ ਜਾਣਗੇ। ਤੇ ਕਿਚਨ ਤੁਸੀਂ ਦੇਖ ਲਿਆ, ਲੋਬੀ ਏਰੀਆ ਪੂਰਾ ਖੁੱਲ੍ਹਾ ਡੁੱਲਾ ਆਪਾਂ ਦੇਖ ਲਿਆ ਸੀ। ਤੇ ਆਪਾਂ ਨੂੰ ਦੋ ਤਾਂ ਕਿਚਨ ਮਿਲ ਜਾਣਗੇ ਜੀ। ਡਬਲ ਕਿਚਨ ਇਹਨਾਂ ਨੇ ਬਣਵਾਏ ਹੋਏ ਆ, ਇੱਕ ਤਾਂ ਪਿੱਛੇ ਦੇਖਿਆ ਸੀਗਾ ਤੇ ਸੈਕਿੰਡ ਵਾਲਾ ਆ ਗਿਆ ਜੀ। ਆਹ ਥੋੜਾ ਜਿਹਾ ਛੋਟਾ ਹੈਗਾ, ਉਹ ਥੋੜਾ ਜਿਹਾ ਕਾਫੀ ਵੱਡਾ ਸੀਗਾ। ਤੇ ਸਾਰਾ ਕੁਝ ਹੀ ਕੰਪਲੀਟ ਹੈ ਜੀ, ਵਧੀਆ ਕੋਠੀ ਬਣੀ ਹੋਈ ਹੈ। ਤੇ ਮੁਰੰਮਤ ਵੈਸੇ ਤਾਂ ਕੋਈ ਭਾਲਦੀ ਨਹੀਂ ਕੋਠੀ, ਬਾਕੀ ਰੰਗ ਜੇ ਕਰਵਾਉਣਾ ਹੋਇਆ ਤਾਂ ਨੀਚੇ ਨੀਚੇ ਆਪਾਂ ਕਰਵਾ ਸਕਦੇ ਹਾਂ ਜੀ। ਤੇ ਬਾਕੀ ਇੱਦਾਂ ਵੀ ਕੰਮ ਚੱਲ ਜੂਗਾ, ਕੋਈ ਜ਼ਿਆਦਾ ਮਤਲਬ ਕਿ ਦੇਖਣ ਦੇ ਵਿੱਚ ਭੱਦੀ ਨਹੀਂ ਲੱਗਦੀ, ਕਿਉਂਕਿ ਰੰਗ ਤਾਂ ਆਪਾਂ ਨੂੰ ਪਤਾ ਹੀ ਆ ਜੀ, ਥੋੜੇ ਟਾਈਮ ਬਾਅਦ ਨੀਚੇ ਤੋਂ ਲਹਿਣ ਹੀ ਲੱਗ ਜਾਂਦਾ, ਚਾਹੇ ਕਿੰਨਾ ਵੀ ਮਹਿੰਗਾ ਆਪਾਂ ਰੰਗ ਕਰਵਾ ਲਈਏ, ਨੀਚੇ ਨੀਚੇ ਤੋਂ ਉਹਨੇ ਲਹਿਣਾ ਹੀ ਹੁੰਦਾ ਜੀ, ਚਾਹੇ ਆਪਾਂ ਕਿੰਨਾ ਹੀ ਮਹਿੰਗਾ ਕਰਵਾ ਲਈਏ, 5 ਤੋਂ 6 ਫੁੱਟ ਤੱਕ ਤਾਂ ਰੰਗ ਲਹਿੰਦਾ ਹੀ ਹੈ ਜੀ। ਬਾਕੀ ਉੱਪਰੋਂ ਦੇਖ ਲਓ, ਉੱਪਰੋਂ ਕੋਈ ਰੰਗ ਕਿਸੇ ਪਾਸੋਂ ਨਹੀਂ ਲਿਆ ਹੋਇਆ, ਰੰਗ ਉੱਪਰੋਂ ਬਹੁਤ ਵਧੀਆ ਪਿਆ ਗਾ। ਤੇ ਉੱਪਰੋਂ ਜਿਹੜੀ ਆਪਾਂ ਨੂੰ ਛੱਤ ਮਿਲੂਗੀ, ਉਹ ਆਪਾਂ ਨੂੰ ਸਾਰੀ ਪੱਕੀ ਕੀਤੀ ਹੋਈ ਮਿਲ ਜੂਗੀ ਜੀ। ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ, ਕੋਠੀ ਹੈ ਜੀ ਇੱਕ ਨੰਬਰ ਆ, ਬਹੁਤ ਵਧੀਆ ਕੋਠੀ ਬਣੀ ਹੋਈ ਆ, ਵਧੀਆ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਜਿਹੜੀ ਕਲੋਨੀ ਲੱਗਦੀ ਹੈ ਜੀ, ਗੁਰੂ ਤੇਗ ਬਹਾਦਰ ਕਲੋਨੀ ਲੱਗਦੀ ਆ, ਅਜਨਾਲਾ ਰੋਡ ਤੇ ਪੈਂਦੀ ਹੈ ਜੀ। ਤੇ ਜਿੱਥੇ ਆ ਕੋਠੀ ਬਣੀ ਹੋਈ ਆ, ਖਾਸ ਇਹਨਾਂ ਨੂੰ ਜਿਹੜਾ ਸ਼ਹਿਰ ਲੱਗਦਾ ਫਤਿਹਗੜ੍ਹ ਚੂੜੀਆਂ ਲੱਗਦਾ ਜੀ। ਫਤਿਹਗੜ੍ਹ ਚੂੜੀਆਂ ਦੇ ਵਿੱਚ ਗੁਰੂ ਤੇਗ ਬਹਾਦਰ ਕਲੋਨੀ ਹੈ ਜੀ, ਉੱਥੇ ਆਹ ਕੋਠੀ ਬਣੀ ਹੋਈ ਆ 8 ਮਰਲਿਆਂ ਦੀ। ਟੋਟਲ ਇਹਨਾਂ ਨੇ ਦੱਸਿਆ ਇਹਦੇ ਵਿੱਚ 4 ਤਾਂ ਕਮਰੇ ਨੇ, 2 ਕਿਚਨ, 2 ਸਟੋਰ, 4 ਬੈੱਡਰੂਮ ਤੇ ਇੱਕ ਡਰਾਇੰਗ ਰੂਮ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਵੱਲੋਂ ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਆ, ਉਹ ਮਾਲਕਾਂ ਨੇ ਕਿਹਾ ਵੀ 43 ਲੱਖ ਰੁਪਈਆ ਜੀ। ਬਾਕੀ ਓਨਰ ਕਹਿੰਦੇ ਆ, ਜਿਹੜੇ ਮਾਲਕ ਨੇ ਉਹਨਾਂ ਨੇ ਆਖਿਆ ਵੀ ਰੇਟ ਬਹਿ ਕੇ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਹਾਂ, ਜਾ ਕੇ ਕਿਸੇ ਨੇ ਦੇਖਣੀ ਹੈ ਕੋਠੀ, ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਆ ਕੇ ਦੇਖ ਲਿਓ ਘਰੇ, ਕੋਈ ਚੱਕਰ ਵਾਲੀ ਗੱਲ ਨਹੀਂ। ਕੋਈ ਵੀ ਖਰੀਦਣ ਦਾ ਚਾਹਵਾਨ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਕਿਸੇ ਨੂੰ ਵੀ ਕੋਠੀ ਪਸੰਦ ਆਈ ਹੈ, ਕੋਈ ਵੀ ਖਰੀਦਣ ਦਾ ਚਾਹਵਾਨ ਹੈ, ਜਾ ਕੇ ਦੇਖ ਲਿਓ। ਬਾਕੀ ਰਜਿਸਟਰੀ ਵਾਲੀ ਜਗ੍ਹਾ ਹੈ ਤੇ ਮਾਲਕ ਨੇ ਕਿਹਾ ਜੀ ਰੇਟ ਕਰ ਲਵਾਂਗੇ ਉੱਪਰ ਨੀਚੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਪਸੰਦ ਆਵੇ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਰੇਟ 43 ਲੱਖ ਰੁਪਈਆ ਇੱਕ ਵਾਰੀ ਮੰਗਿਆ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਬਹਿ ਕੇ ਗੱਲ ਹੋ ਜਾਊਗੀ। ਤੇ ਨੰਬਰ ਤੁਹਾਨੂੰ ਮਿਲ ਗਏ ਹੋਣਗੇ ਜੀ, ਤੇ ਨੰਬਰ ਤੁਹਾਨੂੰ ਮੈਂ ਨੋਟ ਵੀ ਕਰਵਾ ਦੇਣਾ ਜੀ। ਨੰਬਰ 8264143942, ਇਸੇ ਨੰਬਰ ਤੇ ਗੱਲ ਤੁਸੀਂ ਕਰ ਲਿਓ। ਦੁਬਾਰਾ ਫਿਰ ਤੋਂ ਦੱਸ ਦਿੰਦਾ ਜੀ, 8264143942। ਜੇ ਕਿਸੇ ਨੇ ਕੋਈ ਵੀ ਗੱਲਬਾਤ ਕਰਨੀ ਹੈ ਕੋਠੀ ਬਾਰੇ ਤਾਂ ਤੁਸੀਂ ਆਪੇ ਫੋਨ ਕਰ ਲਿਓ, ਗੱਲਬਾਤ ਕਰ ਲਿਓ ਤੇ ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਵੀਡੀਓ ਦੀ ਪੂਰੀ ਆਪਾਂ ਗੱਲ ਕਰ ਲਈ ਜੀ, ਸਾਰੀ ਕੋਠੀ ਤੁਸੀਂ ਦੇਖ ਲਈ। ਵੀਡੀਓ ਜੇ ਤੁਹਾਨੂੰ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਤੁਹਾਨੂੰ ਨੀਚੇ ਇੱਕ ਲਾਈਕ ਦਾ ਬਟਨ ਮਿਲੂਗਾ, ਤੁਸੀਂ ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ। ਜੇ ਤੁਹਾਨੂੰ ਕੋਠੀ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ ਦੇਖਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ। ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਰ ਰੋਜ਼ ਦੇਖਣ ਵਾਸਤੇ। ਨੀਚੇ ਚੈੱਕ ਕਰੋ ਜੀ, ਇੱਕ ਸਬਸਕ੍ਰਾਈਬ ਦਾ ਬਟਨ ਤੁਹਾਨੂੰ ਮਿਲੂਗਾ ਨੀਚੇ, ਚਿੱਟੇ ਜਿਹੇ ਅੱਖਰਾਂ 'ਚ ਹੋਊਗਾ, ਉਹਨੂੰ ਜ਼ਰੂਰ ਦੱਬ ਦਿਓ, ਵੱਧ ਤੋਂ ਵੱਧ ਦੱਬ ਦਿਓ ਜੀ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਤੇ ਹਾਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰੋ ਜੀ। ਜਿਨ੍ਹਾਂ ਨੇ ਪਹਿਲਾਂ ਤੋਂ ਸਬਸਕ੍ਰਾਈਬ ਕੀਤਾ ਹੋਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੋਈ ਹੈਗੀ ਹੈ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਤੇ ਐਡ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਲਗਵਾ ਸਕਦੇ ਹੋ। ਤੇ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 73 800 ਪੂਰਾ 26173। ਆਪਣਾ ਸਾਰਾ ਕੰਮ ਬਿਲਕੁਲ ਫ੍ਰੀ ਦੇ ਵਿੱਚ, ਆਪਣਾ ਕੋਈ ਕਮਿਸ਼ਨ, ਖਰਚਾ ਵਰਚਾ ਆਪਾਂ ਕਿਸੇ ਤਰ੍ਹਾਂ ਦਾ ਕਿਸੇ ਪਾਸੋਂ ਨਹੀਂ ਲੈਂਦੇ ਜੀ।